ਸਤਿ ਸ਼੍ਰੀ ਅਕਾਲ ਅਧਿਆਪਕ ਸਾਥੀਓ। ਸਾਥੀਓ, ਲਿੰਕ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਤਾਂ ਜੋ ਸਾਰੇ ਸਾਥੀਆਂ ਤੱਕ ਆਵਾਜ਼ ਪਹੁੰਚ ਸਕੇ। ਸਾਥੀਓ, ਲਿੰਕ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਸਾਰੇ ਸਾਥੀਆਂ ਤੱਕ ਆਵਾਜ਼ ਪਹੁੰਚ ਸਕੇ। ਔਰ ਇੱਕ ਵਾਰ ਕਮੈਂਟ ਕਰਕੇ ਦੱਸ ਦਿਓ ਕਿ ਕੀ ਤੁਹਾਡੇ ਤੱਕ ਪ੍ਰੋਪਰ ਸਾਊਂਡ ਔਰ ਪ੍ਰੋਪਰ ਵੀਡੀਓ ਆ ਰਹੀ ਹੈ। ਇੱਕ ਵਾਰ ਸਾਥੀਓ ਕਮੈਂਟ ਕਰਕੇ ਦੱਸ ਦਿਓ ਜੀ। ਸਾਥੀਓ, ਇੱਕ ਵਾਰ ਕਮੈਂਟ ਕਰਕੇ ਦੱਸ ਦਿਓ ਕਿ ਕੀ ਤੁਹਾਡੇ ਤੱਕ ਪ੍ਰੋਪਰ ਆਵਾਜ਼ ਆ ਰਹੀ ਹੈ, ਆਵਾਜ਼ ਸਾਫ਼ ਆ ਰਹੀ ਹੈ, ਵੀਡੀਓ ਆ ਰਹੀ ਹੈ, ਪ੍ਰੋਪਰ ਵੀਡੀਓ ਨਜ਼ਰ ਆ ਰਹੀ ਹੈ। ਇੱਕ ਵਾਰ ਸਾਥੀਓ ਕਮੈਂਟ ਕਰਕੇ ਦੱਸ ਦਿਓ। ਉਨਾਹਠ ਸੌ ਚੁਰਾਨਵੇਂ ਦਾ ਕੀ ਬਣੇਗਾ? ਜੋ ਅਸੀਂ ਬਣਾਵਾਂਗੇ ਤੁਹਾਡੇ ਸਾਥ ਦੇ ਨਾਲ ਉਹ ਬਣੂਗਾ, ਪਰ ਸਾਥ ਤੁਹਾਡਾ ਜ਼ਰੂਰੀ ਹੈ, ਬਿਨਾਂ ਸਾਥ ਦੇ ਕੁਝ ਨਹੀਂ ਹੋਣਾ। ਕਮੈਂਟ ਕਰਕੇ ਦੱਸ ਦਿਓ ਸਰ ਇੱਕ ਵਾਰ ਸਾਥੀਓ, ਤੁਹਾਡੀ ਤੁਹਾਡੇ ਤੱਕ ਆਵਾਜ਼ ਪ੍ਰੋਪਰ ਆ ਰਹੀ ਹੈ, ਤੁਹਾਡੇ ਤੱਕ ਵੀਡੀਓ ਪ੍ਰੋਪਰ ਚੱਲ ਰਹੀ ਹੈ? ਇੱਕ ਵਾਰ ਕਮੈਂਟ ਕਰਕੇ ਦੱਸ ਦਿਓ। ਜੁਆਇਨਿੰਗ ਕਦੋਂ ਤੱਕ ਹੋਏਗੀ? ਦੇਖੋ, ਜੁਆਇਨਿੰਗ ਦਾ ਪ੍ਰੋਸੈਸ, ਦੋ ਭਰਤੀਆਂ ਨੇ, ਉਹ ਪੈਰਲਲ ਚੱਲ ਰਹੀਆਂ, ਉਨਾਹਠ ਸੌ ਚੁਰਾਨਵੇਂ ਔਰ ਤੇਈ ਸੌ ਚੌਂਹਠ। ਤੇਈ ਸੌ ਚੌਂਹਠ ਮੇ ਵੀ ਪਹਿਲਾਂ ਆਈ ਸੀ ਤੇ ਉਹਦਾ ਪ੍ਰੋਸੈਸ ਪਹਿਲਾਂ ਸ਼ੁਰੂ ਹੋਇਆ, ਉਨਾਹਠ ਸੌ ਚੁਰਾਨਵੇਂ ਉਸ ਤੋਂ ਬਾਅਦ ਆਈ ਹੈ, ਇਹਦਾ ਪ੍ਰੋਸੈਸ ਮੇ ਵੀ ਬਾਅਦ 'ਚ ਹੋਊਗਾ, ਪਰ ਉਮੀਦ ਹੈ ਕਿ ਨਾਲ ਦੀ ਨਾਲ ਹੋਊਗਾ। ਤੇਈ ਸੌ ਉਨਾਹਠ ਸੌ ਚੁਰਾਨਵੇਂ ਕੀ ਬਣੇਗਾ ਤੇ ਜੁਆਇਨਿੰਗ ਕਦੋਂ ਹੋਊਗੀ? ਦੇਖੋ, ਧਰਨੇ ਸਾਥੀ ਲਾਉਂਦੇ ਆ, ਨਾਲ ਦੀ ਨਾਲ ਹੀ ਚੱਕ ਲੈਂਦੇ ਆ। ਉਹ ਨਾ ਚੱਕਣ ਤੇ ਮੈਨੂੰ ਲੱਗਦਾ ਕਿ ਕੰਮ ਛੇਤੀ ਹੋ ਜੇ। ਕੋਈ ਆਈਡੀਆ ਕਦੋਂ ਤੱਕ? ਦੇਖੋ, ਪਹਿਲਾਂ ਗੰਭੀਰਪੁਰ ਛੇ ਸੱਤ ਸੌ ਦਾ ਇਕੱਠ ਹੁੰਦਾ ਜੀ, ਹਜ਼ਾਰ ਹਜ਼ਾਰ ਦਾ ਇਕੱਠ ਵੀ ਹੋਇਆ। ਤਾਂ ਕੁਛ ਗਲਤੀਆਂ ਆਪਣੀਆਂ ਨੇ, ਆਗੂਆਂ ਦੀਆਂ ਨੇ, ਜਿਨ੍ਹਾਂ ਦੇ ਕਰਕੇ ਇਹ ਭਰਤੀਆਂ ਦਾ ਇਹ ਹਾਲ ਹੋਇਆ। ਸਰਕਾਰਾਂ ਤਾਂ ਮਾੜੀਆਂ ਹੈ ਹੀ ਨਹੀਂ, ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਕੋਈ ਸ਼ੱਕ ਵਾਲੀ ਗੱਲ ਨਹੀਂ। ਸਰਕਾਰਾਂ ਤੇ ਸਾਰੀਆਂ ਮਾੜੀਆਂ ਨੇ, ਚੰਗੀ ਕਿਹੜੀ ਆਈ ਆ? ਕਿਸੇ ਨੇ ਭਰਤੀਆਂ ਕੱਢਤੀਆਂ, ਕਿਸੇ ਨੇ ਕੋਰਟ 'ਚ ਫਸਾਤੀਆਂ, ਕਿਸੇ ਨੇ ਕੋਰਟ 'ਚ ਬਾਹਰ ਕੱਢਤੀਆਂ, ਪੂਰੀਆਂ ਨਹੀਂ ਕੀਤੀਆਂ। ਜੇ ਪੂਰੀਆਂ ਕਰਨ ਤੇ ਇਹਦੇ ਤਿੰਨ ਤਿੰਨ ਚਾਰ ਚਾਰ ਸਾਲ ਲੰਮਾ ਪਾਤਾ।
ਜੁਲਾਈ ਪੱਚੀ ਨੂੰ ਜੁਆਇਨਿੰਗ, ਰੋਹਿਤ ਪੰਜਾਬ ਕੁਛ ਕਹਿ ਰਹੇ ਨੇ। ਜੁਲਾਈ ਨੂੰ ਛੱਡੋ, ਪਹਿਲਾਂ ਹੋ ਜਾਏਗੀ, ਅਪ੍ਰੈਲ 'ਚ ਹੋ ਸਕਦੀ ਹੈ। ਸਰਕਾਰ ਦੋਨੋਂ ਭਰਤੀਆਂ ਦੀ ਪੈਰਲਲ ਜੁਆਇਨਿੰਗ ਕਰਾ ਸਕਦੀ ਹੈ। ਥੋੜ੍ਹੇ ਜਿਹੇ ਗਟਸ ਹੋਣਾ ਚਾਹੀਦਾ, ਥੋੜ੍ਹੇ ਜਿਹੇ ਦਮ ਹੋਣਾ ਚਾਹੀਦਾ ਕੰਮ ਕਰਾਉਣ ਦਾ। ਆ ਹੁਣ ਜਦੋਂ ਡੀਪੀਆਈ ਦਫ਼ਤਰ ਘਿਰਾਓ ਕੀਤਾ ਸੀ ਤਾਂ ਉੱਥੋਂ ਇਹ ਕਹਿ ਕੇ ਧਰਨਾ ਚੱਕ ਦਿੱਤਾ ਗਿਆ ਕਿ ਪੁਲਿਸ ਪ੍ਰਸ਼ਾਸਨ ਕਹਿੰਦਾ ਕਿ ਤੁਹਾਨੂੰ ਬਲੈਕ ਲਿਸਟ ਕੀਤਾ ਜਾਊਗਾ। ਹੁਣ ਬਲੈਕ ਲਿਸਟ ਕੀ ਹੁੰਦਾ, ਇਹਦੀ ਡਿਟੇਲ ਵੀਡੀਓ ਮੈਂ ਤੁਹਾਨੂੰ ਕੱਲ੍ਹ ਲਾਈਵ ਹੋ ਕੇ ਦੱਸੂਗਾ, ਕੱਲ੍ਹ ਪਰਸੋਂ ਨੂੰ ਲਾਈਵ ਹੋ ਕੇ ਦੱਸੂਗਾ। ਸੋ ਜਦੋਂ ਪੁਲਿਸ ਪ੍ਰਸ਼ਾਸਨ ਦੇ ਦਾਬਿਆਂ ਸਦਕਾ ਧਰਨਾ ਚੱਕ ਦਿੱਤਾ ਜਾਂਦਾ ਤੇ ਉਹਦੇ ਨਤੀਜੇ ਇਹੋ ਜਿਹੇ ਹੀ ਹੁੰਦੇ ਆ। ਇਹ ਮਤ ਸੋਚੋ ਕਿ ਸੰਘਰਸ਼ ਨਾਲ ਜੁਆਇਨਿੰਗ ਹੋਣ ਜਾ ਰਹੀ ਹੈ। ਸੰਘਰਸ਼ ਨਾਲ ਜੁਆਇਨਿੰਗ ਹੁੰਦੀ ਤੇ ਬੜੇ ਚਿਰ ਪਹਿਲਾਂ ਹੋ ਜਾਂਦੀ। ਇਹ ਤਾਂ ਸਰਕਾਰ ਸਰਕਾਰ ਆਪਦੀ ਮਰਜ਼ੀ ਨਾਲ ਕਰ ਰਹੀ ਹੈ ਜੋ ਵੀ ਕਰ ਰਹੀ ਹੈ। ਰੱਖਣਾ ਤੇ ਤੁਸੀਂ ਸਰਕਾਰ ਦੀ ਧੌਣ ਤੇ ਗੋਡਾ ਸੀ, ਉਲਟਾ ਸਰਕਾਰ ਨੇ ਤੁਹਾਡੀ ਧੌਣ ਤੇ ਗੋਡਾ ਰੱਖਿਆ ਹੋਇਆ। ਉਨਾਹਠ ਸੌ ਚੁਰਾਨਵੇਂ ਦਾ ਫੰਕਸ਼ਨ ਕਦੋਂ ਤੱਕ ਹੋਵੇਗਾ? ਇਹ ਮੈਂ ਪਹਿਲਾ ਡਰਾਮਾ ਦੇਖਿਆ ਇਸ ਸਰਕਾਰ ਦਾ ਕਿ ਪਹਿਲਾਂ ਫੰਕਸ਼ਨ ਕਰਦੀ ਹੈ, ਫਿਰ ਜੁਆਇਨਿੰਗ ਦਿੰਦੀ ਹੈ। ਜੇ ਧੌਣ ਤੇ ਗੋਡਾ ਰੱਖਿਆ ਹੋਵੇ, ਜਿੱਦਣ ਤੁਹਾਡਾ ਜੁਆਇਨਿੰਗ ਹੋਊਗੀ ਫੰਕਸ਼ਨ ਉਦਣ ਹੋਊਗਾ। ਇਹ ਨਹੀਂ ਕਿ ਪਹਿਲਾਂ ਫੰਕਸ਼ਨ ਰੱਖਣਗੇ ਫਿਰ ਤੁਹਾਡੀ ਜੁਆਇਨਿੰਗ ਹੋਊਗੀ। ਜਦੋਂ ਜੁਆਇਨਿੰਗ ਹੋਣੀ ਹੈ ਫੰਕਸ਼ਨ ਤੇ ਆਪੇ ਹੀ ਬਣ ਜਾਣਾ। ਵੋਟਾਂ ਵਾਲੀਆਂ ਜੋਕਾਂ ਨੇ ਉਸੇ ਵੇਲੇ ਆ ਜਾਣਾ ਜੀ ਆਹ ਕੰਮ ਅਸੀਂ ਕੀਤਾ, ਸਾਨੂੰ ਵੋਟਾਂ ਪਾਓ। ਇਸ ਤੋਂ ਪਹਿਲਾਂ ਇਕਤਾਲੀ ਕਾਰਡ ਦੀ ਜੁਆਇਨਿੰਗ ਹੋਈ ਹੈ, ਕਿਹੜਾ ਫੰਕਸ਼ਨ ਕੀਤਾ ਉਸ ਵੇਲੇ? ਉਹਨਾਂ ਧੌਣ ਤੇ ਗੋਡਾ ਰੱਖਿਆ ਗੰਭੀਰਪੁਰ ਜਾ ਕੇ ਸਿੱਖਿਆ ਮੰਤਰੀ ਦੇ, ਉਹਨਾਂ ਆਪਦਾ ਕੰਮ ਕਰਾਇਆ, ਜਲੂਸ ਰੱਜ ਕੇ ਕੱਢਿਆ। ਕਿਹੜਾ ਫੰਕਸ਼ਨ ਹੋਇਆ ਸੀ ਇਕਤਾਲੀ ਕਾਰਡ ਦਾ? ਆ ਤੇਈ ਸੌ ਚੌਂਹਠ ਚੋਂ ਨੌ ਸੌ ਇਕਵੰਜਾ ਦੀ ਜੁਆਇਨਿੰਗ ਹੋ ਰਹੀ ਆ, ਲੁਧਿਆਣੇ ਫੰਕਸ਼ਨ ਰੱਖਤਾ। ਇਕਤਾਲੀ ਕਾਰਡ ਦੀ ਭਰਤੀ ਕਿੱਡੀ ਵੱਡੀ ਭਰਤੀ ਸੀ, ਉਹ ਤਿੰਨ ਹਜ਼ਾਰ ਪਲੱਸ ਦੇ ਆਸ-ਪਾਸ ਮੈਨੂੰ ਲੱਗਦਾ ਜੁਆਇਨਿੰਗ ਹੋਈ ਹੈ, ਕੋਈ ਫੰਕਸ਼ਨ ਨਹੀਂ ਹੋਇਆ। ਡਰਾਮੇਬਾਜ਼ੀਆਂ ਸਰਕਾਰ ਕਰ ਰਹੀ ਹੈ, ਤੁਸੀਂ ਡਰਾਮੇਬਾਜ਼ੀ ਦਾ ਹਿੱਸਾ ਬਣ ਰਹੇ ਹੋ, ਬਣੀ ਜਾਓ। ਸੰਘਰਸ਼ ਦਾ ਹਿੱਸਾ ਬਣੋਗੇ ਤਾਂ ਤੁਹਾਡੇ ਪੱਲੇ ਕੁਝ ਪੈ ਜਾਊਗਾ। ਬਾਕੀ ਜਿਹਨਾਂ ਆਗੂਆਂ ਦੇ ਨਾਲ ਤੁਸੀਂ ਸੰਘਰਸ਼ ਦਾ ਹਿੱਸਾ ਬਣੇ ਰਹੇ ਹੋ, ਹੁਣ ਤੱਕ ਉਹਨਾਂ ਨੇ ਮਿੱਠੀਆਂ ਗੋਲੀਆਂ ਲਈਆਂ ਤੇ ਉਹੀ ਤੁਹਾਨੂੰ ਖਵਾਈਆਂ, ਜਿਹਦੇ ਕਰਕੇ ਉਨਾਹਠ ਸੌ ਚੁਰਾਨਵੇਂ ਦੋ ਬੈ- ਜਿਹੜੀ ਦੋ ਫੜ ਹੋਈ ਹੈ। ਬੈਕਲੌਗ ਫਾਈਲ ਕਿੱਥੇ ਸਟੈਂਡ ਕਰਦੀ ਹੈ ਬ్రో? ਹੁਣ ਕਿਹੜਾ ਪ੍ਰੋਸੈਸ ਰਹਿ ਗਿਆ ਬੈਕਲੌਗ ਦਾ ਫਾਈਲ ਦਾ? ਕੋਈ ਪ੍ਰੋਸੈਸ ਜਿਹੜਾ ਨਹੀਂ ਰਹਿ ਗਿਆ, ਇੱਕੋ ਹੀ ਪ੍ਰੋਸੈਸ ਰਹਿ ਗਿਆ ਕਿ ਧੌਣ ਤੇ ਗੋਡਾ ਕਦੋਂ ਰੱਖਣਾ। ਜਦੋਂ ਰੱਖਦਾ ਕੰਮ ਉਦੋਂ ਹੀ ਹੋ ਜੂ।
ਪਲੀਜ਼ ਦੱਸ ਦਿਓ ਕਿ ਉਨਾਹਠ ਸੌ ਚੁਰਾਨਵੇਂ ਦੀ ਜੁਆਇਨਿੰਗ ਕਦੋਂ ਤੱਕ ਹੋਣੀ ਆ। ਵੈਸੇ ਤੁਸੀਂ ਇਹ ਗੱਲ ਚੌਵੀ ਅਠਾਹਠ ਵਾਲੇ ਲੀਡਰਾਂ ਨੂੰ ਪੁੱਛੋ ਤੇ ਉਹ ਜ਼ਿਆਦਾ ਬਿਹਤਰ ਆ। ਜੇ ਮੈਂ ਦੱਸੂਗਾ ਤੇ ਫਿਰ ਹੋ ਸਕਦਾ ਥੋੜ੍ਹੇ ਜਿਹੇ ਮੱਚ ਜਾਣ, ਕਿਉਂਕਿ ਮੈਨੂੰ ਸੱਚ ਬੋਲਣ ਦੀ ਆਦਤ ਆ, ਉਹ ਉਹਨਾਂ ਤੋਂ ਹਜਮ ਨਹੀਂ ਹੁੰਦਾ ਥੋੜ੍ਹੀ ਕੀਤੀ। ਜਦੋਂ ਹੁਣ ਧਰਨਾ ਲਾਇਆ ਸੀ ਤੇ ਚੱਕਣ ਦੀ ਕੀ ਲੋੜ ਸੀ? ਸਾਡਾ ਵੀ ਤਾਂ ਗੰਭੀਰਪੁਰ ਚੱਲ ਹੀ ਰਿਹਾ, ਲਗਾਤਾਰ ਚੱਲ ਰਿਹਾ ਨਾ। ਉਹ ਝੋਲੀ ਚੁੱਕ ਕੇ ਕਦੀ ਉੱਥੇ ਬਹਿ ਜਾਂਦੇ, ਕਦੀ ਉੱਥੇ ਬਹਿ ਜਾਂਦੇ ਆ। ਜੇ ਬਾਈ ਦਿਨ ਉੱਥੇ ਟੈਂਕੀ ਤੇ ਲਾਏ ਸੀ ਤੇ ਬੈਠੇ ਰਹਿੰਦੇ, ਫਿਰ ਕਿਹੜਾ ਬੰਬ ਡਿੱਗ ਚੱਲਿਆ ਸੀ? ਨਹੀਂ, ਮੈਂ ਸੱਚ ਸੁੱਚ ਨਹੀਂ ਦੱਸਣਾ, ਫਿਰ ਉਹ ਗਲਤ ਹੋ ਜਾਊਗਾ, ਕੋਈ ਲੋੜ ਹੀ ਨਹੀਂ ਹੈਗੀ। ਹਾਂ, ਇਹ ਹੈ ਕਿ ਜੇ ਦਮ ਰੱਖੋਗੇ ਤਾਂ ਜੁਆਇਨਿੰਗ ਲੈ ਜਾਓਗੇ, ਨਹੀਂ ਤਾਂ ਸਰਕਾਰ ਤਾਂ ਛੱਬੀ 'ਚ ਵੀ ਲੈ ਲਈ ਜਾ ਸਕਦੀ ਹੈ, ਕੋਈ ਏਡੀ ਵੱਡੀ ਗੱਲ ਨਹੀਂ। ਤੁਹਾਨੂੰ ਦਮ ਰੱਖਣਾ ਪੈਣਾ। ਮੈਂ ਵੈਸੇ ਤਾਂ ਸਿੱਖਿਆ ਮੰਤਰੀ ਸਾਹਿਬ ਦੋ ਹਜ਼ਾਰ ਤੇਈ ਵਿੱਚ ਕਹਿੰਦੇ ਸੀ ਕਿ ਜੁਲਾਈ ਤੱਕ ਹੋ ਜਾਊਗੀ। ਜੁਲਾਈ ਤੇਈ ਦਾ ਲੰਘ ਗਿਆ, ਇਕੱਤੀ ਜੁਲਾਈ ਤੇਈ ਦੀ ਲੰਘ ਗਈ, ਚੌਵੀ ਦੀ ਇਕੱਤੀ ਜੁਲਾਈ ਲੰਘ ਗਈ, ਆ ਪੱਚੀ ਦੀ ਆਉਣ ਵਾਲੀ ਆ। ਉਨਾਹਠ ਸੌ ਚੁਰਾਨਵੇਂ ਵੱਲੋਂ ਉਹਨਾਂ ਨੇ ਕਿਹਾ ਸੀ ਇਕੱਤੀ ਜੁਲਾਈ ਤੱਕ ਉਨਾਹਠ ਸੌ ਚੁਰਾਨਵੇਂ ਪੂਰੀ ਕਰ ਦੇਣੀ ਆ, ਤਾਂ ਇਕੱਤੀ ਜੁਲਾਈ ਦੋ ਹਜ਼ਾਰ ਪੱਚੀ ਵੀ ਆਉਣ ਵਾਲਾ, ਇੱਕ ਵੀ ਪੋਸਟ ਅਜੇ ਤੱਕ ਉਨਾਹਠ ਸੌ ਚੁਰਾਨਵੇਂ ਦੀ ਭਰੀ ਨਹੀਂ ਆ। ਸਰ, ਬੈਕਲੋਗ ਕਿੰਨੇ ਟਾਈਮ 'ਚ ਮਿਲੂ ਆਪਾਂ ਨੂੰ? ਬੈਕਲੋਗ ਜਿੱਦਾਂ ਤੁਸੀਂ ਕਮੈਂਟ ਕਰ ਰਹੇ ਹੋ ਇਦਾਂ ਤੇ ਨਹੀਂ ਮਿਲਦਾ, ਇਦਾਂ ਤੇ ਕੀ ਪਤਾ ਕਿੰਨਾ ਟਾਈਮ ਲੱਗ ਜੂ। ਬੈਕਲੋਗ ਦੇ ਵਾਸਤੇ ਗੱਲਬਾਤ ਕੀਤੀ ਸੀ ਸਾਥੀਆਂ ਨੇ, ਮੰਤਰੀ ਸਾਹਿਬ ਨਾਲ ਮੀਟਿੰਗ ਕਰਕੇ ਆਏ ਸੀ, ਤਾਂ ਮੰਤਰੀ ਸਾਹਿਬ ਨੇ ਕਿਹਾ ਕਿ ਅਸੀਂ ਬੈਕਲੋਗ ਦੇ ਰੂਲ ਬਣਾ ਰਹੇ ਹਾਂ। ਜਦ ਕਿ ਦੇਖੋ ਕਿੱਡਾ ਮੂਰਖ ਬਣਾਇਆ ਜਾ ਰਿਹਾ ਮੰਤਰੀ ਸਾਹਿਬ ਵੱਲੋਂ। ਬੈਕਲੋਗ ਦੇ ਰੂਲ ਜਿਹੜੇ ਆਲਰੇਡੀ ਬਣੇ ਹੋਏ ਆ, ਉਹਨਾਂ ਨੂੰ ਕੀ ਲੁੜੀਆਂ ਪਈਆਂ? ਉਹ ਰੂਲ ਸਹੀ ਨਹੀਂ ਹੈਗੇ? ਕਿਹਨਾਂ ਨੇ ਬਣਾਏ ਆ? ਦੋ ਹਜ਼ਾਰ ਉੱਨੀ ਚ ਤਾਂ ਬਣੇ ਨੇ ਹੁਣ ਜੀ, ਹੁਣ ਕੀ ਹੋ ਗਿਆ ਉਹਨਾਂ ਨੂੰ? ਬਸ ਇਹ ਹੈ ਕਿ ਜਿਹੜੇ ਬੈਕਲੋਗ ਦੇ ਰੂਲ ਬਣੇ ਹੋਏ ਆ, ਉਹ ਕਹਿੰਦੇ ਆ ਕਿ ਪੂਰਾ ਕਰੋ, ਨਾਲ ਦੀ ਨਾਲ ਕਰੋ। ਇਹ ਕੁਛ ਘਾਲਾ ਮਾਲਾ ਕਰਨਗੇ। ਸੋ ਉਹਦੇ ਤੋਂ ਬਚਣ ਲਈ ਸਾਨੂੰ ਸੰਘਰਸ਼ ਵੀ ਕਰਨਾ ਪੈਣਾ ਤੇ ਕੋਰਟ ਵਾਲੇ ਪਾਸੇ ਵੀ ਤੁਰਨਾ ਪੈ ਸਕਦਾ, ਕਿਉਂਕਿ ਜੋ ਰੂਲ ਸਾਡੇ ਕੋਲ ਨੇ ਉਹਨਾਂ ਦੇ ਮੁਤਾਬਕ ਬੈਕਲੋਗ ਇਹਨਾਂ ਨੂੰ ਦੇਣਾ ਹੀ ਪੈਣਾ। ਸੋ ਇਸ ਕਰਕੇ ਸਾਥੀਓ, ਮਨਦੀਪ ਕੁਮਾਰ ਤੇ ਰਾਜ ਕੁਮਾਰ ਦੇ ਨਾਲ ਜਿਹੜਾ ਖਾਤਾ ਚੱਲ ਰਿਹਾ, ਉਹਦੇ 'ਚ ਆਪ ਦਾ ਬਣਦਾ ਫੰਡ ਜ਼ਰੂਰ ਪਾਓ। ਕੱਲ੍ਹ ਨੂੰ ਕੋਰਟ ਕੇਸ ਵਾਲੇ ਪਾਸੇ ਵੀ ਰੁੱਖ ਕਰਨਾ ਪੈ ਸਕਦਾ ਬੈਕਲੋਗ ਦੇ ਸੰਬੰਧ 'ਚ। ਜਿਹੜੇ ਸਾਡੇ ਕੋਲ ਰੂਲਾਂ ਦੀ ਫਾਈਲ ਆ, ਉਹਨਾਂ ਰੂਲਾਂ ਤੇ ਪਹਿਰਾ ਦੇਣ ਲਈ ਸਾਥੀਓ ਸਾਨੂੰ ਕੋਰਟ 'ਚ ਜਾਣਾ ਪਊਗਾ, ਡੈਫੀਨੇਟਲੀ ਜਾਣਾ ਪੈ ਸਕਦਾ, ਕਿਉਂਕਿ ਸਰਕਾਰ ਜਿਹੜੀ ਰੂਲਾਂ ਦੀ ਗੱਲ ਕਰ ਰਹੀ ਕਿ ਅਸੀਂ ਰੂਲ ਅਮੈਂਡ ਕਰ ਰਹੇ ਹਾਂ, ਉਹ ਜੇਕਰ ਸਾਡੇ ਖਿਲਾਫ ਗਏ ਤਾਂ ਸਾਨੂੰ ਕੋਰਟ 'ਚ ਜਾਣਾ ਪਊਗਾ ਔਰ I am sure ਕਿ ਨੱਬੇ ਪਰਸੈਂਟ ਚਾਂਸ ਹੈ ਕਿ ਸਾਨੂੰ ਕੋਰਟ 'ਚ ਜਾਣਾ ਹੀ ਪੈਣਾ। ਦਸ ਪਰਸੈਂਟ ਹੋ ਸਕਦਾ ਨਾ ਜਾਣਾ ਪਵੇ, ਨੱਬੇ ਪਰਸੈਂਟ ਮੈਂ ਸ਼ੋਰ ਹਾਂ ਕਿ ਸਾਨੂੰ ਜਾਣਾ ਪਊਗਾ। ਇਸ ਕਰਕੇ ਜਿਹੜੇ ਸਾਥੀ ਜੁੜੇ ਹੋਏ ਨੇ, ਲਾਈਵ ਸੈਸ਼ਨ ਨਾਲ ਜੁੜੇ ਹੋਏ ਨੇ, ਉਹਨਾਂ ਸਾਥੀਆਂ ਨੂੰ ਬੇਨਤੀ ਹੈ ਕਿ ਸਾਥੀਓ, ਆਪਣੇ ਹਿੱਸੇ ਦਾ ਬਣਦਾ ਕੇਸ ਫੰਡ ਹੈ ਜਿਹੜਾ, ਉਹ ਮਨਦੀਪ ਕੁਮਾਰ ਤੇ ਰਾਜ ਕੁਮਾਰ ਦੇ ਖਾਤੇ ਵਿੱਚ ਜਿਹੜਾ ਜਮ੍ਹਾਂ ਕਰਵਾਇਆ ਜਾਵੇ। ਔਰ ਇਹ ਸੌ ਦੋ ਸੌ ਨਾਲ ਕੰਮ ਨਹੀਂ ਬਣਨਾ। ਜੇ ਬੈਕਲੋਗ ਲੈਣਾ ਤਾਂ ਉੱਥੇ ਹਾਇਰ ਐਡਵੋਕੇਟ ਜਿਹੜਾ, ਸੀਨੀਅਰ ਮੋਸਟ ਸੀਨੀਅਰ ਐਡਵੋਕੇਟ ਹੈ ਜਿਹੜਾ, ਉਹ ਸਾਨੂੰ ਉੱਥੇ ਸਟੈਂਡ ਕਰਨਾ ਪੈਣਾ। ਹੁਣ ਉਹਨਾਂ ਦੀ ਫੀਸ ਹੈ ਜਿਹੜੀ ਸਾਥੀਓ, ਛੇ ਲੱਖ ਤੋਂ ਸਟਾਰਟ ਹੁੰਦੀ ਹੈ। ਸੋ ਸੀਨੀਅਰ ਐਡਵੋਕੇਟ ਦੀ ਫੀਸ ਸਾਥੀਓ ਚਾਰ ਚਾਰ ਤੋਂ ਛੇ ਲੱਖ ਦੇ ਆਸ-ਪਾਸ ਜਿਹੜੀ ਸਟਾਰਟਅਪ ਹੁੰਦਾ ਹੈ, ਜਿਹਨਾਂ ਦਾ ਅੱਛਾ ਨਾਮ ਵੱਜਦਾ, ਜਿਹਨਾਂ ਦਾ ਉਹਨਾਂ ਨੇ ਕੇਸ ਜਿੱਤੇ ਨੇ, ਤਾਂ ਉਹ ਸੀਨੀਅਰ ਐਡਵੋਕੇਟ ਜਿਹੜਾ ਅੱਛਾ, ਜਿਹੜਾ ਜਿਹਨੂੰ ਸਰਵਿਸ ਮੈਟਰ ਦੀ ਪ੍ਰੋਪਰ ਜਾਣਕਾਰੀ ਹੈ, ਜਿਹਨੇ ਹੁਣ ਤੱਕ ਕੋਈ ਵੀ ਜਿਹੜਾ ਕੇਸ ਆ ਉਹ ਹਾਰ ਦਾ ਮੂੰਹ ਨਹੀਂ ਵੇਖਿਆ, ਸੋ ਇਹੋ ਜਿਹੇ ਐਡਵੋਕੇਟ ਸਾਨੂੰ ਸਟੈਂਡ ਕਰਨੇ ਪੈਣਗੇ। ਔਰ ਉਹਨਾਂ ਦੇ ਵਾਸਤੇ ਸਾਥੀਓ ਫੰਡ ਦੀ ਜਿਹੜੀ ਜ਼ਰੂਰਤ ਆ ਸਾਨੂੰ ਪਊਗੀ। ਹਜ਼ਾਰ ਹਜ਼ਾਰ ਨਾਲ ਵਾਲੀ ਵੀ ਗੱਲ ਨਹੀਂ ਬਣਨੀ। ਆਉਣ ਵਾਲੇ ਟਾਈਮ 'ਚ ਸਾਥੀਓ ਤੁਹਾਨੂੰ ਪੰਜ ਪੰਜ ਹਜ਼ਾਰ ਰੁਪਏ ਵੀ ਫੰਡ ਦੇਣਾ ਪੈ ਸਕਦਾ। ਸੋ ਘੱਟੋ ਘੱਟ ਹਜ਼ਾਰ ਹਜ਼ਾਰ ਰੁਪਏ ਦਾ ਸਾਥੀਓ ਹੋਣਾ ਹੀ ਜਿਹੜਾ ਆਪਦਾ ਬਣਦਾ ਫੰਡ ਖਾਤੇ 'ਤੇ ਪਾਓ। ਆਉਣ ਵਾਲੇ ਦਿਨਾਂ ਵਿੱਚ ਸਾਥੀਓ ਪੰਜ ਪੰਜ ਹਜ਼ਾਰ ਤੱਕ ਵੀ ਤੁਹਾਨੂੰ ਸਾਥੀਓ ਫੰਡ ਦੇਣਾ ਪੈਣਾ ਜੇ ਨੌਕਰੀ ਚਾਹੀਦੀ ਆ। ਬੈਕਲੌਗ ਵਾਸਤੇ ਸਾਥੀਓ ਸਾਨੂੰ ਲੜਨਾ ਪੈਣਾ, ਉਹਦੇ ਵਾਸਤੇ ਫੰਡ ਦੀ ਲੋੜ ਹੈ। ਔਰ ਅੱਜ ਦੇ ਲਾਈਵ ਹੋਣ ਦਾ ਮਕਸਦ ਇਹ ਆ, ਸਾਥੀਆਂ ਨੇ ਕਮੈਂਟ ਬਹੁਤ ਕੀਤੇ ਨੇ, ਮੈਂ ਪਹਿਲੇ ਆਪਣਾ ਮੈਸੇਜ ਰੱਖ ਲਵਾਂ, ਫਿਰ ਤੁਹਾਡੇ ਵੀ ਕਮੈਂਟਾਂ ਦਾ ਵੀ ਜਵਾਬ ਦਿੰਦੇ ਹਾਂ। ਤਾਂ ਕੱਲ ਦਿਨ ਮੰਗਲਵਾਰ ਅਠਾਰਾਂ ਮਾਰਚ ਸਾਥੀਓ ਸੀਐਮ ਸਾਹਿਬ ਲੁਧਿਆਣੇ ਆ ਰਹੇ। ਉੱਥੇ ਸਾਥੀਓ ਉਹਨਾਂ ਦਾ ਘਿਰਾਓ ਕੀਤਾ ਜਾਣ ਦਾ ਜਿਹੜਾ ਸਾਡੀ ਟੀਮ ਵੱਲੋਂ ਫੈਸਲਾ ਕੀਤਾ ਗਿਆ। ਸੋ ਇਸ ਕਰਕੇ ਉੱਥੇ ਵੱਡੀ ਗਿਣਤੀ ਦੇ ਵਿੱਚ ਸਾਥੀਓ ਤੁਸੀਂ ਪਹੁੰਚਣਾ। ਸਮਾਂ ਤੇ ਸਥਾਨ ਆ ਜਿਹੜਾ, ਸਮਾਂ ਤੁਸੀਂ ਗਿਆਰਾਂ ਵਜੇ ਤੇ ਰੱਖ ਲਓ, ਸਥਾਨ ਆ ਜਿਹੜਾ ਸਾਥੀਓ ਉਹ ਤੁਹਾਨੂੰ WhatsApp ਗਰੁੱਪਾਂ ਦੇ ਵਿੱਚ ਅੱਜ ਜਿਹੜਾ ਉਹ ਸ਼ੇਅਰ ਕਰ ਦਿੱਤਾ ਜਾਊਗਾ। ਸੋ ਪੰਜਾਬ ਭਰ ਵਿੱਚ ਵਸਦੇ ਉਨੱਤੀ ਸੌ ਚੁਰਾਨਵੇਂ ਬੈਕਲੋਗ ਜਿਹੜੇ ਉਨਾਹਠ ਸੌ ਚੁਰਾਨਵੇਂ ਵਾਲੇ ਸਾਥੀ ਨੇ, ਉਹਨਾਂ ਨੂੰ ਮੇਰੀ ਹੱਥ ਬੰਨ੍ਹ ਕੇ ਅਪੀਲ ਹੈ ਕਿ ਸਾਥੀਓ ਤੁਸੀਂ ਗਿਆਰਾਂ ਵਜੇ ਤੱਕ ਸਾਥੀਓ ਲੁਧਿਆਣੇ ਪਹੁੰਚੋ। ਸਮਾਂ ਤੇ ਸਥਾਨ ਆ ਜਿਹੜਾ, ਸਥਾਨ ਆ ਜਿਹੜਾ, ਸਮਾਂ ਤੇ ਤੁਹਾਨੂੰ ਦੱਸ ਦਿੱਤਾ ਗਿਆਰਾਂ ਵਜੇ ਦਾ, ਉਹ ਸਥਾਨ ਆ ਜਿਹੜਾ ਦਸ ਵਜੇ ਤੱਕ ਦਾ, ਵੈਸੇ ਦਸ ਵਜੇ ਪਹੁੰਚੋ ਕਿਉਂਕਿ ਦਿਨ ਬਦਲ ਗਏ ਨੇ। ਗਿਆਰਾਂ ਵਜੇ ਤੱਕ ਡੈਡਲਾਈਨ ਹੈ ਕਿ ਗਿਆਰਾਂ ਵਜੇ ਤੱਕ ਤੁਸੀਂ ਉੱਥੇ ਪਹੁੰਚਣਾ। ਉਹ ਸਥਾਨ ਹੈ ਜਿਹੜਾ ਤੁਹਾਨੂੰ WhatsApp ਗਰੁੱਪਾਂ ਦੇ ਰਾਹੀਂ ਜਿਹੜਾ ਉਹ ਦੱਸ ਦਿੱਤਾ ਜਾਊਗਾ। ਜੇਕਰ ਕੋਈ ਸਾਥੀ WhatsApp group ਤੇ ਨਹੀਂ ਜਿਹੜੇ ਜੁੜਿਆ ਹੋਇਆ ਤੇ ਸਥਾਨ ਦਾ ਜਾਣਕਾਰੀ ਲੈਣ ਲਈ ਤੁਸੀਂ ਸਾਥੀਓ ਮੈਨੂੰ ਕਾਲ ਕਰ ਸਕਦੇ ਹੋ। ਨੰਬਰ ਨੋਟ ਕਰ ਲਓ, ਚੁਰਾਨਵੇਂ ਛੇ ਤਰਤਾਲੀ ਉਨਾਸੀ ਅੱਠ ਸੌ ਚੌਂਹਠ, nine four six four three seven nine eight six four। ਸੋ ਇਸ ਨੰਬਰ ਤੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਹੁਣ ਮੈਂ ਤੁਹਾਡੇ ਕਮੈਂਟਾਂ ਦੇ ਜਵਾਬ ਦੇਣਾ।
I am not a teacher, but ਆਪ ਸਭ ਲੋਗ ਇੱਕ ਸਾਥ ਕਿਉਂ ਨਹੀਂ ਚੱਲਦੇ? ਬੈਕਲੋਗ ਇੱਕ ਸਾਥ ਚੱਲੋ, ਜੋ ਸਾਰਿਆਂ ਨੂੰ ਚਾਹੀਦਾ। ਬਾਈ, ਕਿਹਦੇ ਨਾਲ ਚੱਲਣਾ ਇੱਕ ਸਾਥ, ਉਹ ਦੱਸ ਤਾਂ ਦਿਓ। ਸਾਰੇ ਇੱਕ ਨਾਲ ਹੀ ਤੇ ਹੈਗੇ ਆ। ਪਹਿਲੇ ਅਸ਼ੋਕ ਬਾਵੇ ਹੋਣੀ ਉਧਰ ਚੱਲਦੇ ਸੀ, ਫਿਰ ਉਹ ਥੋੜ੍ਹਾ ਜਿਹਾ ਅਲੱਗ ਵੀ ਚੱਲੇ, ਅੱਜ ਫਿਰ ਉਹ ਨਾਲ ਨੇ। ਹੋਰ ਕਿਹਦੇ ਨਾਲ ਇਕਜੁੱਟ ਹੋਈਏ? ਜੇ ਤੁਸੀਂ ਕਰਦੇ ਹੋ ਬੱਗੇ ਹੋਣਾਂ ਦੀ ਗੱਲ, ਉਹਨਾਂ ਨੂੰ ਸਾਡੀ ਟੀਮ ਮੈਂਬਰਾਂ ਨੇ ਅਪਰੋਚ ਕੀਤੀ ਸੀ, ਉਹਨਾਂ ਨੇ ਕੋਰੀ ਨਾ ਕਰਤੀ ਕਿ ਅਸੀਂ ਤੁਹਾਡਾ ਨਾ ਤੇ ਸਾਥ ਦੇਣਾ ਨਾ ਸਾਥ ਲੈਣਾ। ਉਹ ਕਹਿੰਦੇ ਅਸੀਂ ਇਕੱਠੇ ਹੋ ਕੇ ਨਹੀਂ ਚੱਲਣਾ। ਹੁਣ ਦੱਸੋ ਫਿਰ ਕਿਵੇਂ ਕਰੀਏ? ਤੁਸੀਂ ਗੱਲ ਕਰ ਲਓ, ਸਾਨੂੰ ਤਾਂ ਕੋਈ ਇਤਰਾਜ਼ ਨਹੀਂ, ਕਰੋ ਗੱਲ ਤੁਸੀਂ। ਨੰਬਰ ਉਹਨਾਂ ਦੇ ਗਰੁੱਪਾਂ 'ਚ ਹੈਗੇ ਨੇ, ਕਰ ਲਓ ਗੱਲ। ਮੈਨੂੰ ਦੱਸਦਾ ਜੀ ਜਾਂ ਮੇਰੇ ਕਿਸੇ ਟੀਮ ਮੈਂਬਰ ਨੂੰ ਦੱਸ ਦਿਓ ਜੀ, ਬਾਕੀ ਦੇਖਾਂਗੇ। ਹਾਂਜੀ, ਪਰਸੋਂ ਨੂੰ ਆਫਰ ਲੈਟਰ ਮਿਲਣੇ ਨੇ ਜੀ ਤੇਈ ਸੌ ਚੌਂਹਠ ਦੇ। ਮੈਂ ਇਸ ਗੱਲ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਮੋਹਰ ਨਹੀਂ ਲਾਉਂਦਾ ਕਿ ਮਿਲਣਗੇ ਹੀ ਮਿਲਣਗੇ। ਸਰਕਾਰਾਂ ਪਹਿਲੇ ਵੀ ਡਰਾਮੇਬਾਜ਼ੀ ਕਰਦੀਆਂ ਆਈਆਂ ਨੇ, ਹੁਣ ਵੀ ਡਰਾਮੇਬਾਜ਼ੀ ਕਰ ਸਕਦੀਆਂ। ਇੱਕ ਦਿਨ ਪਹਿਲਾਂ ਚਿੱਠੀ ਪਾ ਪਾ ਕੇ ਤੇ ਕਹਿ ਦਿੰਦੇ ਨੇ ਜੀ ਆਹ ਲੈਟਰ ਰੱਦ ਕੀਤੀ ਜਾਂਦੀ ਹੈ, ਅਗਲੇ ਹੁਕਮਾਂ ਤੱਕ ਜਿਹੜਾ ਵੈਬਸਾਈਟ ਤੇ ਵਿਜ਼ਿਟ ਕਰਦੇ ਰਹੋ। ਇਹ ਤਾਂ ਕੁਝ ਵੀ ਲਿਖ ਸਕਦੇ ਆ। ਪਿਛਲੇ ਤਿੰਨ ਸਾਲਾਂ ਤੋਂ ਇਹੀ ਹੋ ਰਿਹਾ, ਹੋਰ ਕੀ ਹੋ ਰਿਹਾ? ਚਲੋ ਤੁਸੀਂ ਲੱਗਦਾ ਤੇ ਮੈਨੂੰ ਵੀ ਅੱਗੇ ਕਰਨਗੇ, ਮੈਂ ਪੂਰੀ ਉਮੀਦ ਕਰਦਾ ਕਿ ਆਫਰ ਲੈਟਰ ਮਿਲਣਗੇ, ਪਰ ਜੇ ਕੋਈ ਵਿਸ਼ਵਾਸ, ਉਮੀਦ ਜ਼ਰੂਰ ਹੈ ਮੈਨੂੰ, ਜੇ ਕੋਈ ਵਿਸ਼ਵਾਸ ਤਾਂ ਮੈਂ ਰੱਤੀ ਭਰ ਨਹੀਂ ਕਰਦਾ। ਵਿਸ਼ਵਾਸ ਤਾਂ ਉਦੋਂ ਹੀ ਹੋਊਗਾ ਜਦੋਂ ਆਫਰ ਲੈਟਰ ਤੁਹਾਡੇ ਹੱਥਾਂ 'ਚ ਹੋਣਗੇ, ਇੱਦਾਂ ਕੋਈ ਵਿਸ਼ਵਾਸ ਨਹੀਂ। ਹਾਂਜੀ, ਹੋਰ ਕਿਸੇ ਦਾ ਜੀ, ਹੋਰ ਕਿਸੇ ਦਾ ਸਵਾਲ ਜਵਾਬ? ਹਾਂ, ਕਹਿ ਰਹੇ ਜੀ ਬੈਕਲੋਗ ਕਿੰਨੇ ਟਾਈਮ 'ਚ ਮਿਲੂ ਆਪਾਂ ਨੂੰ? ਜਿੰਨੀ ਦੇਰ ਅਸੀਂ ਇਕਜੁੱਟ ਹੋ ਕੇ ਬੈਕਲੋਗ ਵਾਲੇ ਸਾਰੇ ਸਾਥੀ ਘਰੋਂ ਨਹੀਂ ਨਿਕਲਦੇ। ਮੈਂ ਕਿਹਾ ਜੀ ਪੰਜ ਛੇ ਸੌ ਦੀ ਗਿਣਤੀ ਮੈਨੂੰ ਸ਼ੋਅ ਕਰਾ ਦਿਓ ਇੱਕ ਵਾਰੀ, ਪੰਜ ਸੌ ਸਿਰ ਵਿਖਾ ਦਿਓ, ਇੱਕ ਜਗ੍ਹਾ ਇਕੱਠ ਕਰ ਲੈਂਦੇ ਹਾਂ, ਇੱਕ ਵਾਰ ਗਿਣਤੀ ਵਿਖਾ ਦਿਓ, ਬੈਕਲੋਗ ਮਿੰਟੋ ਮਿੰਟ ਹੀ ਮਿਲੂਗਾ। ਸੋ ਬੈਗ ਵਾਲਾ ਬੈਕਲੋਗ ਵਾਲਾ ਜਿਹੜਾ ਕੰਮ ਆ ਉਹ ਬਹੁਤਾ ਔਖਾ ਨਹੀਂ ਹੈਗਾ, ਪਰ ਤੁਸੀਂ ਘਰਾਂ 'ਚ ਬੈਠੇ ਹੋ ਇਸ ਕਰਕੇ ਔਖਾ ਹੋ ਰਿਹਾ। ਤੇਈ ਸੌ ਚੌਂਹਠ ਭਰਤੀ ਰੱਦ ਹੋ ਗਈ ਸੀ, ਉਹ ਤੇਈ ਸੌ ਚੌਂਹਠ ਭਰਤੀ ਨੂੰ ਬਹਾਲ ਕਰਾਉਣ ਲਈ ਜਿਹਦੇ ਪਰਸੋਂ ਨੂੰ ਆਫਰ ਲੈਟਰ ਮਿਲਣ ਜਾ ਰਹੇ ਨੇ, ਉਹਦਾ ਐਫੀਡੇਵਿਟ ਸਰਕਾਰ ਪੇਸ਼ ਨਹੀਂ ਕਰਦੀ, ਕਹਿੰਦੇ ਸਾਡੇ ਕੋਲ ਬੋਰਡ ਹੈ ਨਹੀਂ। ਉਹ ਬੋਰਡ ਜਿਹੜਾ ਹੁਣ ਤੱਕ ਸਾਰੀਆਂ ਭਰਤੀਆਂ ਕਰਦਾ ਆ, ਉਨਾਹਠ ਸੌ ਚੁਰਾਨਵੇਂ ਵੀ ਉਹੀ ਕਰ ਰਿਹਾ, ਛਿਆਹਠ ਪੈਂਤੀ ਵੀ ਉਹਨੇ ਕੀਤੀ, ਸੈਂਤੀ ਸੌ ਚਾਰ, ਇਕਤਾਲੀ ਇਕਾਹਠ ਸਾਰੀਆਂ ਉਹਨਾਂ ਨੇ ਕੀਤੀਆਂ। ਤੇਈ ਸੌ ਚੌਂਹਠ ਬਾਰੇ ਕਹਿੰਦੇ ਬੋਰਡ ਹੈ ਨਹੀਂ। ਫਿਰ ਮੇਰੇ ਵੱਲੋਂ ਤੇ ਮੇਰੇ ਇੱਕ ਸਾਥੀ ਵੱਲੋਂ ਟੈਂਕੀ ਦੇ ਮੋਰਚਾ ਸੰਗਰੂਰ ਲਾਇਆ ਗਿਆ, ਫਿਰ ਜਾ ਕੇ ਇਹਨਾਂ ਨੇ ਬੋਰਡ ਪੇਸ਼ ਕੀਤਾ।
ਸੇ ਜੇ ਰੱਦ ਹੋਈ ਭਰਤੀ ਯਾਰ ਅਸੀਂ ਪੂਰੀ ਕਰਾ ਸਕਦੇ ਹਾਂ, ਤੇ ਬੈਕਲੋਗ ਕੋਈ ਏਡੀ ਵੱਡੀ ਗੱਲ ਨਹੀਂ। ਬੈਕਲੋਗ ਲੈਣਾ ਕੋਈ ਮੁਸ਼ਕਲ ਗੱਲ ਨਹੀਂ ਹੈ। ਮੁਸ਼ਕਲ ਇਹ ਹੈ ਕਿ ਤੁਸੀਂ ਘਰਾਂ ਚੋਂ ਨਹੀਂ ਨਿਕਲਦੇ। ਤੁਸੀਂ ਘਰਾਂ ਚੋਂ ਨਿਕਲੋ, ਬੈਕਲੋਗ ਮਿਲ ਜੂਗਾ, ਕੋਈ ਮੁਸ਼ਕਲ ਵਾਲੀ ਗੱਲ ਨਹੀਂ ਹੈ। ਤਿੰਨ ਸੌ ਚੋਂ ਜੋ ਰਹਿੰਦੀ, ਤਿੰਨ ਹਜ਼ਾਰ ਚੋਂ ਜੋ ਰਹਿੰਦੀਆਂ ਪੋਸਟਾਂ ਨੇ ਈ ਐਸ ਐਮ ਕੈਟਾਗਰੀ ਨੂੰ ਬੈਕਲੋਗ ਤੋਂ ਪਹਿਲਾਂ ਮਿਲਣਗੀਆਂ ਜਾਂ ਬਾਅਦ ਚ ਅਕੋਰਡਿੰਗ ਟੂ ਰੂਲ? ਐਕਸ ਸਰਵਿਸਮੈਨ ਦੀਆਂ ਜਿਹੜੀਆਂ ਪੋਸਟਾਂ ਨੇ, ਅਕੋਰਡਿੰਗ ਟੂ ਰੂਲ ਜਿਹੜੀਆਂ ਉਹ ਬੈਕਲੋਗ ਚੋਂ ਹੀ ਮਿਲਣੀਆਂ ਨੇ, ਕਿਉਂਕਿ ਰੂਲ ਇਹ ਕਹਿੰਦਾ ਕਿ ਬੈਕਲੋਗ ਪਹਿਲਾਂ ਭਰਿਆ ਜਾਣਾ। ਹੁਣ ਇਹਨਾਂ ਨੇ ਕਿਵੇਂ ਕੀਤੀਆਂ ਨੇ ਉਹ ਬਾਅਦ ਦੀ ਗੱਲ ਆ। ਅਕੋਰਡਿੰਗ ਟੂ ਰੂਲ ਤੇ ਫਿਰ ਬੈਕਲੋਗ ਜਿਹੜਾ ਉਹ ਪਹਿਲਾਂ ਹੀ ਭਰਿਆ ਜਾਣਾ, ਬੈਕਲੋਗ ਦੇ ਨਾਲ ਦੇਣਾ ਪੈਣਾ ਸੀ। ਫਿਰ ਉਨੱਤੀ ਸੌ ਚੁਰਾਨਵੇਂ ਬਾਅਦ ਵਾਲਾ ਕੰਮ ਹੀ ਨਹੀਂ ਸੀ ਰਹਿੰਦਾ ਕੋਈ ਵੀ। ਪਰ ਉਹ ਨਹੀਂ ਦੇ ਰਹੇ। ਤੁਹਾਡੇ ਆਗੂ ਬੇਈਮਾਨ ਹੋ ਗਏ, ਇਸ ਕਰਕੇ ਤੁਹਾਡਾ ਵੀ ਭੱਠਾ ਬਹਿ ਗਿਆ ਤੇ ਬੈਕਲੋਗ ਦਾ ਵੀ ਬਹਿ ਗਿਆ। ਉਹ ਸਿਰਫ ਆਪ ਦੇ ਤੱਕ ਰਹਿ ਗਏ ਤੇ ਸਰਕਾਰ ਨੇ ਲਤਾੜ ਲਤਾੜ ਰੱਖਿਆ ਉਹਨਾਂ ਨੂੰ ਵੀ ਤੇ ਨਾਲ ਸਾਨੂੰ ਵੀ। ਤਾਂ ਸਾਥੀਓ, ਆਪਣਾ ਮੈਸੇਜ ਮੈਂ ਤੁਹਾਨੂੰ ਦੱਸ ਚੁੱਕਿਆ ਕਿ ਕੱਲ੍ਹ ਨੂੰ ਤੁਸੀਂ ਗਿਆਰਾਂ ਵਜੇ ਤੱਕ ਲੁਧਿਆਣੇ ਪਹੁੰਚਣਾ ਹੈ। ਸਮਾਂ ਗਿਆਰਾਂ ਵਜੇ, ਸਥਾਨ ਤੁਹਾਨੂੰ WhatsApp ਗਰੁੱਪਾਂ ਦੇ ਰਾਹੀਂ ਸ਼ੇਅਰ ਕਰ ਦਿੱਤਾ ਜਾਊਗਾ। ਉੱਥੇ ਮਾਨਯੋਗ ਮੁੱਖ ਮੰਤਰੀ ਪੰਜਾਬ ਦਾ ਘਿਰਾਓ ਜਿਹੜਾ ਕੀਤਾ ਜਾਣਾ ਤੇ ਵੱਡੀ ਗਿਣਤੀ ਦੇ ਵਿੱਚ ਸਾਥੀਓ ਉੱਥੇ ਤੁਸੀਂ ਪਹੁੰਚਣਾ। ਬੈਕਲੋਗ ਅਸੀਂ ਲੈ ਕੇ ਰਹਾਂਗੇ, ਇਸ ਗੱਲ ਦੀ ਤੁਸੀਂ ਚਿੰਤਾ ਨਾ ਕਰੋ, ਇਹ ਮਿਲ ਕੇ ਰਹੂਗਾ। ਮਿਲਣਾ ਤੁਹਾਡੇ ਜੋਸ਼ ਦੇ ਨਾਲ ਹੈ, ਤੁਹਾਡੀ ਜੁਰਤ ਦੇ ਨਾਲ, ਤੁਹਾਡੇ ਇਕੱਠ ਦੇ ਨਾਲ ਮਿਲਣਾ। ਸੋ ਇਹਦੇ ਨਾਲ ਹੀ ਸਾਥੀਓ ਅਠਾਰਾਂ ਮਿੰਟ ਦਾ ਸਮਾਂ ਹੋ ਚੱਲਿਆ। ਸੋ ਕੋਈ ਗੱਲ ਵਾਧੀ ਘਾਟੀ ਬੋਲੀ ਗਈ ਹੋਵੇ, ਹਾਂ ਕੋਈ ਗੱਲ ਕਿਸੇ ਨੂੰ ਅੱਛੀ ਨਾ ਲੱਗੀ ਗਈ ਹੋਵੇ, ਉਹ ਵਾਧੀ ਉਹ ਕਹਿੰਦੇ ਨੇ ਪੀਤੀ ਖਾਧੀ ਜੋਗੀ, ਖਾਂਦਾ ਪੀਂਦਾ ਮੈਂ ਹੈ ਨਹੀਂ। ਸੋ ਵਾਧੀ ਘਾਟੀ ਗੱਲ ਤੇ ਆਪਾਂ ਪਾਸੇ ਨਹੀਂ ਜਾਂਦੇ। ਹਾਂ, ਜੇ ਕਿਸੇ ਨੂੰ ਕੋਈ ਗੱਲ ਅੱਛੀ ਨਾ ਲੱਗੀ ਹੋਵੇ ਤਾਂ ਉਹਦੇ ਲਈ ਸਾਥੀਓ ਮਾਫੀ ਚਾਹੁੰਦੇ ਹਾਂ। ਸੋ ਇਹਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।